ਵਿਆਹ ਤੋਂ ਬਾਅਦ ਕੈਬਨਿਟ ਮੰਤਰੀ ਅਨਮੋਲ ਗਗਨ ਮਾਨ ਆਪਣੇ ਸਹੁਰਾ ਪਰਿਵਾਰ ਸਣੇ ਤਖ਼ਤ ਸ੍ਰੀ ਕੇਸਗੜ੍ਹ ਸਾਹਿਬ ਨਤਮਸਤਕ ਹੋਏ, ਜਿੱਥੇ ਉਹਨਾਂ ਨੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਤੇ ਇਲਾਹੀ ਬਾਣੀ ਦਾ ਸਰਵਣ ਕੀਤਾ। ਕੈਬਨਿਟ ਮੰਤਰੀ ਨੇ ਗੁਰੂ ਘਰ ਦਾ ਲੰਗਰ ਵੀ ਛਕਿਆ। ਇਸ ਮੌਕੇ ਉਹਨਾਂ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਸਾਰੇ ਹੀ ਧਾਰਮਿਕ ਸਥਾਨਾਂ ਨੂੰ ਵਿਕਸਿਤ ਕੀਤਾ ਜਾਵੇਗਾ ਅਤੇ ਖਾਸ ਕਰਕੇ ਸ਼੍ਰੀ ਅਨੰਦਪੁਰ ਸਾਹਿਬ ਖੇਤਰ ਨੂੰ ਟੂਰਿਸਟ ਹੱਬ ਵਜੋਂ ਵਿਕਸਿਤ ਕਰਨ ਦੇ ਲਈ ਸਰਕਾਰ ਵਿਸ਼ੇਸ਼ ਤੌਰ ਤੇ ਉਪਰਾਲੇ ਕਰ ਰਹੀ ਹੈ। ਇਸ ਨਾਲ ਹੀ ਉਹਨਾਂ ਦੱਸਿਆ ਕਿ ਪੰਜ ਪਿਆਰਾ ਪਾਰਕ ਦੀ ਤਰਜ਼ ਦੇ ਉੱਤੇ ਹੀ ਨੰਗਲ ਵਿਖੇ ਵੀ ਅਜਿਹੇ ਪਾਰਕ ਹੋਰ ਬਣਾਏ ਜਾਣਗੇ।
ਇੱਕ ਸੰਗਤ ਅਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ ਨਾਲ ਬਹੁਤ ਜੁੜੀ ਹੋਈ ਹੈ ਤੇ ਬਹੁਤ ਵੱਡੀ ਅ, ਗਿਣਤੀ ਦੇ ਵਿੱਚ ਜਿਹੜੇ ਹਰ ਦਿਨ ਮੇਲੇ ਤਿਉਹਾਰ ਉੱਤੇ ਇੱਥੇ ਜਿਹੜੀ ਸੰਗਤ ਪਹੁੰਚਦੀ ਹੈ। ਅ, ਅਸੀਂ ਜਿੰਨਾ ਅ, ਪੰਜਾਬ ਸਰਕਾਰ ਵੱਲੋਂ ਮੁੱਖ ਮੰਤਰੀ ਸਾਹਿਬ ਨਿੱਜੀ ਤੌਰ ਤੇ ਜੁੜੇ ਹੋਏ ਨੇ ਤੇ ਜਿੱਥੇ ਵੀ ਜਿਸ ਤਰੀਕੇ ਦੀ ਵੀ, ਜਿਵੇਂ ਤੁਸੀਂ ਪਹਿਲਾਂ ਦੱਸਿਆ ਵੀ ਬਹੁਤ ਸਾਰੇ ਕਾਰਜ ਆਲਰੇਡੀ ਸਰਕਾਰ ਨੇ ਆਪਣੀ ਫਰਜ਼ ਹੈ ਜਿਹੜਾ ਉਹ ਨਿਭਾਇਆ ਹੈ। ਅੱਗੇ ਵੀ ਜਿੱਥੇ ਕਿਤੇ ਕੋਈ ਲੋੜ ਪੈਂਦੀ ਹੈ ਤੇ ਉਹਨੂੰ ਅਸੀਂ ਅ, ਜ਼ਰੂਰ ਹਰ ਚੀਜ਼ ਉੱਤੇ ਆਪਣਾ ਫਰਜ਼ ਨਿਭਾਵਾਂਗੇ। ਰੀਸੈਂਟ ਟੂਰਿਜ਼ਮ ਵਿਭਾਗ ਵਾਲੇ ਸਾਡੇ ਅ, ਦੱਸ ਰਹੇ ਨੇ ਕਿ ਹੁਣੇ ਅਸੀਂ ਪੱਚੀ ਕਰੋੜ ਰੁਪਇਆ ਜਿਹੜਾ ਸੈਂਕਸ਼ਨ ਹੋਇਆ, ਅ, ਜਲਦੀ ਜਿਹੜਾ ਅ, ਇਹ ਤੇ ਕੋਈ ਕ- ਅਸੀਂ ਕੋਈ ਕਸਰ ਨਹੀਂ ਛੱਡਾਂਗੇ ਜੀ।
ਮੈਮ, ਪੰਜ ਪਿਆਰਾ।
ਕੋਈ ਗੱਲ ਨਹੀਂ ਜੀ, ਅ, ਹਰ ਇੱਕ ਚੀਜ਼ ਉੱਤੇ ਅਸੀਂ ਸੇਵ ਕਰ ਰਹੇ ਹਾਂ। ਜਿਹੜੀ ਵੀ ਕੋਈ ਨੁਕਸਾਨ ਹੈ, ਜੋ ਇਤਿਹਾਸਿਕ ਚੀਜ਼ ਹੈ, ਜੋ ਟੂਰਿਜ਼ਮ ਵਿਭਾਗ ਕਰ ਸਕਦਾ ਜਿੱਥੇ ਵੀ, ਤੇ ਉਸ ਹਰ ਜਗ੍ਹਾ ਨੂੰ ਅਸੀਂ ਠੀਕ ਕਰਾਂਗੇ। ਸਾਡੇ ਕੋਲ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਹੈਗੀ ਤੇ ਸਾਡੀਆਂ ਧਾਰਮਿਕ ਸਥਾਨਾਂ ਨੂੰ, ਜਿੱਥੇ ਲੋਕਾਂ ਦੀਆਂ ਧਾਰਮਿਕ ਭਾਵਨਾਵਾਂ ਜੁੜੀਆਂ ਹੁੰਦੀਆਂ, ਉੱਥੇ ਸਾਡਾ ਟੂਰਿਜ਼ਮ ਵੀ ਵਿਕਸਿਤ ਹੁੰਦਾ। ਸੋ ਹਰ ਚੀਜ਼ ਨੂੰ ਅਸੀਂ ਅ, ਵਧੀਆ ਤਰੀਕੇ ਨਾਲ ਉਹਨੂੰ ਅ, ਪੂਰੇ ਮਨ ਦੇ ਨਾਲ ਜਿਹੜਾ ਪੂਰੇ ਯਤਨਾਂ ਨਾਲ ਕੰਮ ਅਸੀਂ ਨਿਬੇੜਾਂਗੇ।
ਵਿਆਹ ਤੋਂ ਬਾਅਦ ਕੈਬਨਿਟ ਮੰਤਰੀ ਅਨਮੋਲ ਗਗਨ ਮਾਨ ਆਪਣੇ ਸਹੁਰਾ ਪਰਿਵਾਰ ਸਣੇ ਤਖ਼ਤ ਸ੍ਰੀ ਕੇਸਗੜ੍ਹ ਸਾਹਿਬ ਨਤਮਸਤਕ ਹੋਏ, ਜਿੱਥੇ ਉਹਨਾਂ ਨੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਤੇ ਇਲਾਹੀ ਬਾਣੀ ਦਾ ਸਰਵਣ ਕੀਤਾ। ਕੈਬਨਿਟ ਮੰਤਰੀ ਨੇ ਗੁਰੂ ਘਰ ਦਾ ਲੰਗਰ ਵੀ ਛਕਿਆ। ਇਸ ਮੌਕੇ ਉਹਨਾਂ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਸਾਰੇ ਹੀ ਧਾਰਮਿਕ ਸਥਾਨਾਂ ਨੂੰ ਵਿਕਸਿਤ ਕੀਤਾ ਜਾਵੇਗਾ ਅਤੇ ਖਾਸ ਕਰਕੇ ਸ਼੍ਰੀ ਅਨੰਦਪੁਰ ਸਾਹਿਬ ਖੇਤਰ ਨੂੰ ਟੂਰਿਸਟ ਹੱਬ ਵਜੋਂ ਵਿਕਸਿਤ ਕਰਨ ਦੇ ਲਈ ਸਰਕਾਰ ਵਿਸ਼ੇਸ਼ ਤੌਰ ਤੇ ਉਪਰਾਲੇ ਕਰ ਰਹੀ ਹੈ। ਇਸ ਨਾਲ ਹੀ ਉਹਨਾਂ ਦੱਸਿਆ ਕਿ ਪੰਜ ਪਿਆਰਾ ਪਾਰਕ ਦੀ ਤਰਜ਼ ਦੇ ਉੱਤੇ ਹੀ ਨੰਗਲ ਵਿਖੇ ਵੀ ਅਜਿਹੇ ਪਾਰਕ ਹੋਰ ਬਣਾਏ ਜਾਣਗੇ।
ਇੱਕ ਸੰਗਤ ਅਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ ਨਾਲ ਬਹੁਤ ਜੁੜੀ ਹੋਈ ਹੈ ਤੇ ਬਹੁਤ ਵੱਡੀ ਅ, ਗਿਣਤੀ ਦੇ ਵਿੱਚ ਜਿਹੜੇ ਹਰ ਦਿਨ ਮੇਲੇ ਤਿਉਹਾਰ ਉੱਤੇ ਇੱਥੇ ਜਿਹੜੀ ਸੰਗਤ ਪਹੁੰਚਦੀ ਹੈ। ਅ, ਅਸੀਂ ਜਿੰਨਾ ਅ, ਪੰਜਾਬ ਸਰਕਾਰ ਵੱਲੋਂ ਮੁੱਖ ਮੰਤਰੀ ਸਾਹਿਬ ਨਿੱਜੀ ਤੌਰ ਤੇ ਜੁੜੇ ਹੋਏ ਨੇ ਤੇ ਜਿੱਥੇ ਵੀ ਜਿਸ ਤਰੀਕੇ ਦੀ ਵੀ, ਜਿਵੇਂ ਤੁਸੀਂ ਪਹਿਲਾਂ ਦੱਸਿਆ ਵੀ ਬਹੁਤ ਸਾਰੇ ਕਾਰਜ ਆਲਰੇਡੀ ਸਰਕਾਰ ਨੇ ਆਪਣੀ ਫਰਜ਼ ਹੈ ਜਿਹੜਾ ਉਹ ਨਿਭਾਇਆ ਹੈ। ਅੱਗੇ ਵੀ ਜਿੱਥੇ ਕਿਤੇ ਕੋਈ ਲੋੜ ਪੈਂਦੀ ਹੈ ਤੇ ਉਹਨੂੰ ਅਸੀਂ ਅ, ਜ਼ਰੂਰ ਹਰ ਚੀਜ਼ ਉੱਤੇ ਆਪਣਾ ਫਰਜ਼ ਨਿਭਾਵਾਂਗੇ।
ਰੀਸੈਂਟ ਟੂਰਿਜ਼ਮ ਵਿਭਾਗ ਵਾਲੇ ਸਾਡੇ ਅ, ਦੱਸ ਰਹੇ ਨੇ ਕਿ ਹੁਣੇ ਅਸੀਂ ਪੱਚੀ ਕਰੋੜ ਰੁਪਇਆ ਜਿਹੜਾ ਸੈਂਕਸ਼ਨ ਹੋਇਆ, ਅ, ਜਲਦੀ ਜਿਹੜਾ ਅ, ਇਹ ਤੇ ਕੋਈ ਕ- ਅਸੀਂ ਕੋਈ ਕਸਰ ਨਹੀਂ ਛੱਡਾਂਗੇ ਜੀ।
ਮੈਮ, ਪੰਜ ਪਿਆਰਾ।
ਕੋਈ ਗੱਲ ਨਹੀਂ ਜੀ, ਅ, ਹਰ ਇੱਕ ਚੀਜ਼ ਉੱਤੇ ਅਸੀਂ ਸੇਵ ਕਰ ਰਹੇ ਹਾਂ। ਜਿਹੜੀ ਵੀ ਕੋਈ ਨੁਕਸਾਨ ਹੈ, ਜੋ ਇਤਿਹਾਸਿਕ ਚੀਜ਼ ਹੈ, ਜੋ ਟੂਰਿਜ਼ਮ ਵਿਭਾਗ ਕਰ ਸਕਦਾ ਜਿੱਥੇ ਵੀ, ਤੇ ਉਸ ਹਰ ਜਗ੍ਹਾ ਨੂੰ ਅਸੀਂ ਠੀਕ ਕਰਾਂਗੇ। ਸਾਡੇ ਕੋਲ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਹੈਗੀ ਤੇ ਸਾਡੀਆਂ ਧਾਰਮਿਕ ਸਥਾਨਾਂ ਨੂੰ, ਜਿੱਥੇ ਲੋਕਾਂ ਦੀਆਂ ਧਾਰਮਿਕ ਭਾਵਨਾਵਾਂ ਜੁੜੀਆਂ ਹੁੰਦੀਆਂ, ਉੱਥੇ ਸਾਡਾ ਟੂਰਿਜ਼ਮ ਵੀ ਵਿਕਸਿਤ ਹੁੰਦਾ। ਸੋ ਹਰ ਚੀਜ਼ ਨੂੰ ਅਸੀਂ ਅ, ਵਧੀਆ ਤਰੀਕੇ ਨਾਲ ਉਹਨੂੰ ਅ, ਪੂਰੇ ਮਨ ਦੇ ਨਾਲ, ਜਿਹੜਾ ਪੂਰੇ ਯਤਨਾਂ ਨਾਲ ਕੰਮ ਅਸੀਂ ਨਿਬੇੜਾਂਗੇ।
ਵਿਆਹ ਤੋਂ ਬਾਅਦ ਕੈਬਨਿਟ ਮੰਤਰੀ ਅਨਮੋਲ ਗਗਨ ਮਾਨ ਆਪਣੇ ਸਹੁਰਾ ਪਰਿਵਾਰ ਸਣੇ ਤਖ਼ਤ ਸ੍ਰੀ ਕੇਸਗੜ੍ਹ ਸਾਹਿਬ ਨਤਮਸਤਕ ਹੋਏ, ਜਿੱਥੇ ਉਹਨਾਂ ਨੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਤੇ ਇਲਾਹੀ ਬਾਣੀ ਦਾ ਸਰਵਣ ਕੀਤਾ। ਕੈਬਨਿਟ ਮੰਤਰੀ ਨੇ ਗੁਰੂ ਘਰ ਦਾ ਲੰਗਰ ਵੀ ਛਕਿਆ। ਇਸ ਮੌਕੇ ਉਹਨਾਂ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਸਾਰੇ ਹੀ ਧਾਰਮਿਕ ਸਥਾਨਾਂ ਨੂੰ ਵਿਕਸਿਤ ਕੀਤਾ ਜਾਵੇਗਾ ਅਤੇ ਖਾਸ ਕਰਕੇ ਸ਼੍ਰੀ ਅਨੰਦਪੁਰ ਸਾਹਿਬ ਖੇਤਰ ਨੂੰ ਟੂਰਿਸਟ ਹੱਬ ਵਜੋਂ ਵਿਕਸਿਤ ਕਰਨ ਦੇ ਲਈ ਸਰਕਾਰ ਵਿਸ਼ੇਸ਼ ਤੌਰ ਤੇ ਉਪਰਾਲੇ ਕਰ ਰਹੀ ਹੈ। ਇਸ ਨਾਲ ਹੀ ਉਹਨਾਂ ਦੱਸਿਆ ਕਿ ਪੰਜ ਪਿਆਰਾ ਪਾਰਕ ਦੀ ਤਰਜ਼ ਦੇ ਉੱਤੇ ਹੀ ਨੰਗਲ ਵਿਖੇ ਵੀ ਅਜਿਹੇ ਪਾਰਕ ਹੋਰ ਬਣਾਏ ਜਾਣਗੇ।
ਇੱਕ ਸੰਗਤ ਅਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ ਨਾਲ ਬਹੁਤ ਜੁੜੀ ਹੋਈ ਹੈ ਤੇ ਬਹੁਤ ਵੱਡੀ ਅ, ਗਿਣਤੀ ਦੇ ਵਿੱਚ ਜਿਹੜੇ ਹਰ ਦਿਨ ਮੇਲੇ ਤਿਉਹਾਰ ਉੱਤੇ ਇੱਥੇ ਜਿਹੜੀ ਸੰਗਤ ਪਹੁੰਚਦੀ ਹੈ। ਅ, ਅਸੀਂ ਜਿੰਨਾ ਅ, ਪੰਜਾਬ ਸਰਕਾਰ ਵੱਲੋਂ ਮੁੱਖ ਮੰਤਰੀ ਸਾਹਿਬ ਨਿੱਜੀ ਤੌਰ ਤੇ ਜੁੜੇ ਹੋਏ ਨੇ ਤੇ ਜਿੱਥੇ ਵੀ ਜਿਸ ਤਰੀਕੇ ਦੀ ਵੀ, ਜਿਵੇਂ ਤੁਸੀਂ ਪਹਿਲਾਂ ਦੱਸਿਆ ਵੀ ਬਹੁਤ ਸਾਰੇ ਕਾਰਜ ਆਲਰੇਡੀ ਸਰਕਾਰ ਨੇ ਆਪਣੀ ਫਰਜ਼ ਹੈ ਜਿਹੜਾ ਉਹ ਨਿਭਾਇਆ ਹੈ। ਅੱਗੇ ਵੀ ਜਿੱਥੇ ਕਿਤੇ ਕੋਈ